ਅਰਧ ਨਗਨ ਹਾਲਤ ਦੇ ਵਿੱਚ ਪੈਰ ਸੁੱਜੇ ਹੋਇਆ, ਸੱਟਾਂ ਲੱਗੀਆਂ ਹੋਈਆਂ, ਇਸ਼ਨਾਨ ਕੀਤਿਆਂ ਜਿਵੇਂ ਸਾਲਾਂ ਬੱਧੀ ਬੀਤ ਗਏ ਹੁੰਦੇ ਆ। ਬਹੁਤ ਮਾੜੀ ਹਾਲਤ ਦੇ ਵਿੱਚ ਉੱਥੇ ਵੀਰ ਦੀ। ਲੁਧਿਆਣੇ ਪੀਏਯੂ ਦੇ ਗੇਟ ਨੰਬਰ ਚਾਰ ਦੇ ਸਾਹਮਣੇ ਗਲੀਆਂ ਦੇ ਵਿੱਚ ਘੁੰਮਦਾ ਸੀ, ਬਹੁਤ ਮਾੜੀ ਹਾਲਤ। ਤੁਸੀਂ ਵੀ ਆਪਣਾ ਫਰਜ਼ ਨਿਭਾਇਓ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਕਰਕੇ। ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਕੇ, ਤਾਂ ਜੋ ਇਹ ਵੀਰ, ਇਹ ਨੌਜਵਾਨ ਮਾਂ ਦਾ ਪੁੱਤ ਆਪਣੇ ਘਰ ਜਾ ਸਕੇ।
ਆ ਦੇਖੋ ਜੀ, ਬੰਦਾ ਬੜੀ ਬੁਰੀ ਹਾਲਤ ਦੇ ਵਿੱਚ ਆ ਤੇ ਇਹਦੇ ਸੱਟ ਵੀ ਲੱਗੀ ਹੋਈ ਆ, ਬੜਾ ਬਿਮਾਰ ਆ ਜੀ। ਪਲੀਜ਼ ਇਹਦੀ ਹੈਲਪ ਕਰੋ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿਹੜੇ ਵੀਰ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਆਪਣਾ ਨਾਮ ਕਿਸ਼ੋਰ ਕੁਮਾਰ ਦੱਸਦਾ। ਵੀਰ ਦੀ ਉਮਰ ਕਰੀਬ ਪੱਚੀ ਛੱਬੀ ਸਾਲ ਦੀ ਆ, ਹਿੰਦੀ ਬੋਲਦਾ, ਆਪਣਾ ਪਤਾ ਕਿਤੇ ਪਟਨਾ ਬਿਹਾਰ ਦੱਸ ਰਿਹਾ। ਲੁਧਿਆਣੇ ਪੀਏਯੂ ਦੇ ਗੇਟ ਨੰਬਰ ਚਾਰ ਦੇ ਸਾਹਮਣੇ ਗਲੀਆਂ ਦੇ ਵਿੱਚ ਘੁੰਮਦਾ ਸੀ, ਬਹੁਤ ਮਾੜੀ ਹਾਲਤ, ਅਰਧ ਨਗਨ ਹਾਲਤ ਦੇ ਵਿੱਚ ਪੈਰ ਸੁੱਜੇ ਹੋਇਆ, ਸੱਟਾਂ ਲੱਗੀਆਂ ਹੋਈਆਂ, ਇਸ਼ਨਾਨ ਕੀਤਿਆਂ ਜਿਵੇਂ ਸਾਲਾਂ ਬੱਧੀ ਬੀਤ ਗਏ ਹੁੰਦੇ ਆ। ਬਹੁਤ ਮਾੜੀ ਹਾਲਤ ਦੇ ਵਿੱਚ ਉੱਥੇ ਵੀਰ ਦੀ ਜ਼ਿੰਦਗੀ ਬਤੀਤ ਹੋ ਰਹੀ ਸੀ। ਧੰਨਵਾਦ ਆ ਸਾਨੂੰ ਵੀਰ ਜਿਨ੍ਹਾਂ ਨੇ, ਗੁਰਮੇਲ ਸਿੰਘ ਜੀ ਉਹਨਾਂ ਨੇ ਦੱਸਿਆ, ਨਿਰਮਲ ਸਿੰਘ ਜੀ ਤੇ ਗੋਬਿੰਦ ਸਿੰਘ ਜੀ, ਤੇ ਜਿਹੜੇ ਉਸ ਵੀਰ ਨੂੰ ਸਾਡੇ ਤੱਕ ਲੈ ਕੇ ਆਏ, ਤੇ ਹੁਣ ਅਸੀਂ ਇਸ ਵੀਰ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਵੇਂ ਬਾਈ ਗੁਰਮੇਲ ਸਿੰਘ ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਤੁਸੀਂ ਵੀ ਆਪਣਾ ਫਰਜ਼ ਨਿਭਾਇਓ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਕਰਕੇ। ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਕੇ, ਤਾਂ ਜੋ ਇਹ ਵੀਰ, ਇਹ ਨੌਜਵਾਨ ਮਾਂ ਦਾ ਪੁੱਤ ਆਪਣੇ ਘਰ ਜਾ ਸਕੇ। ਦਿਮਾਗੀ ਬਹੁਤ ਜ਼ਿਆਦਾ ਅਪਸੈਟ ਆ, ਪਰ ਮਹਾਰਾਜ ਕਿਰਪਾ ਕਰਨ ਇਹ ਵੀਰ ਜਿਵੇਂ ਹਜ਼ਾਰਾਂ ਹੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਮੈਂਬਰ ਆਪੋ ਆਪਣੇ ਘਰਾਂ 'ਚ ਹੁਣ ਤੱਕ ਪਹੁੰਚ ਚੁੱਕੇ ਆ, ਉਹਨਾਂ ਵਾਂਗ ਇਹ ਵੀ ਆਪਣੇ ਘਰ ਆਪਣਿਆਂ ਦੇ ਵਿੱਚ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅਸੀਂ ਜੀ ਇਹ ਲੁਧਿਆਣੇ ਤੋਂ ਯੂਨੀਵਰਸਿਟੀ ਗੇਟ ਨੰਬਰ ਚਾਰ ਦੇ ਕੋਲੇ ਇਹ ਘੁੰਮਦਾ ਦੇਖਿਆ ਸੀ ਪੰਜ ਸੱਤ ਦਿਨ ਤੋਂ ਅਸੀਂ। ਤਾਂ ਜਦੋਂ ਇਹਦੇ ਦੇਖਿਆ ਤਾਂ ਬੜਾ ਤਰਸ ਆਇਆ ਦੇਖ ਕੇ ਸਾਨੂੰ। ਮੇਰੇ ਨਾਲ ਮੇਰੇ ਵੀਰ ਨਰਮਲ ਸਿੰਘ ਠੇਕੇਦਾਰ ਜੀ ਮੁੱਲਾਂਪੁਰ ਤੋਂ ਆ, ਮੇਰੇ ਨਾਲ ਬਾਈ ਸਰਦਾਰ ਗੋਬਿੰਦ ਸਿੰਘ ਜੀ, ਇਹ ਦਾਖੇ ਪਿੰਡ ਤੋਂ ਆ। ਲੰਘੇ ਦੋ ਚਾਰ ਵਾਰੀ ਤਾਂ ਦੇਖਿਆ ਤੇ ਬੜੀ ਖਸਤਾ ਹਾਲਤ ਦੇ ਵਿੱਚ ਸੀਗਾ ਇਹ। ਤਾਂ ਸਾਨੂੰ ਦੇਖ ਕੇ ਦੁਕਾਨਾਂ ਵਾਲਿਆਂ ਨੇ ਸੰਪਰਕ ਕੀਤਾ ਸਾਰਿਆਂ ਨਾਲ, ਉਹ ਕਹਿੰਦੇ ਬੜਾ ਇੱਦਾਂ ਹੀ ਸੜਕ 'ਤੇ ਫਿਰਦਾ ਰਹਿੰਦਾ। ਤਾਂ ਸਾਨੂੰ ਫਿਰ ਯਾਦ ਆਇਆ ਮਨੁੱਖਤਾ ਦੀ ਸੇਵਾ ਵੀ ਸਾਡੇ ਬਿਲਕੁਲ ਸ਼ਹਿਰ ਦੇ ਨਾਲ ਹੀ ਬਾਈ ਮਿੰਟੂ ਜੀ ਜਿਹੜੀ ਸੇਵਾ ਕਰ ਰਹੇ ਮਨੁੱਖਤਾ ਦੀ ਸੇਵਾ, ਵੀ ਕਿਉਂ ਨਾ ਇੱਥੇ ਪਹੁੰਚਾਇਆ ਜਾਵੇ। ਅਤੇ ਅੱਜ ਅਸੀਂ ਡੀ ਡੀ ਆਰ ਕਟਾ ਕੇ ਲੁਧਿਆਣੇ ਥਾਣੇ ਤੋਂ ਤਾਂ ਇੱਥੇ ਬਾਈ ਜੀ ਕੋਲੇ ਲੈ ਕੇ ਆਏ ਹਾਂ ਸੰਸਥਾ ਦੇ ਵਿੱਚ, ਮਨੁੱਖਤਾ ਦੀ ਸੇਵਾ ਦੇ ਵਿੱਚ, ਅਤੇ ਇਹਦੀ ਸਾਂਭ ਸੰਭਾਲ ਹੋ ਸਕੇ, ਕਿੱਥੋਂ ਦਾ ਹੈਗਾ, ਇਹਦਾ ਕੋਈ ਜਿਹੜਾ ਹੈਗਾ ਇਹਨੂੰ ਆਪਦੇ ਪਿੰਡ ਗਾਉਂ ਠੀਕ ਕਰਕੇ ਪਹੁੰਚਾਇਆ ਜਾਵੇ। ਤਾਂ ਇਸ ਕਰਕੇ ਅਸੀਂ ਇੱਥੇ ਸੰਸਥਾ ਦੇ ਵਿੱਚ ਲੈ ਕੇ ਆਏ ਹਾਂ।